ਫਾਈਨਲੀ ਗਾਇਸ, ਸਾਡਾ ਮਿਸ਼ਨ ਸਕਸੈਸਫੁਲੀ ਹੋ ਗਿਆ, ਮਰੂਤੀ ਸਟਾਰਟ ਹੋ ਗਈ ਆ ਸਾਡੀ। ਹੁਣ ਇਹਨੂੰ ਕਰ।
ਹੁਣ ਕਿੱਦਾਂ ਭਾਈ ਨੂੰ ਮਾੜੀ ਜਿਹੀ ਫਰਕ ਪਿਆ, ਵੇਖ ਤੇ ਚੱਲ। ਨਹੀਂ ਰਹਿਣ ਦੇ। ਚਲੋ ਜੀ, ਇਹ ਤੇ ਸਾਡਾ ਟ੍ਰਾਇਲ ਹੋ ਗਿਆ ਫੇਲ।
ਫਾਈਨਲੀ ਗਾਇਸ, ਗੱਡੀ ਸਟਾਰਟ ਨਹੀਂ ਹੋਈ।
ਦੂਜਾ ਜੁਗਾੜ ਲਾਉਣਾ ਪੈਣਾ। ਤੁਹਾਡੀ ਗੱਡੀ ਕਿੱਥੇ?
ਸਾਡੀ ਗੱਡੀ ਲੱਗੀ ਆ ਉੱਥੇ ਟਵੈਰਾ।
ਟਵੈਰਾ ਕਿ ਦੂਜੀ? ਲਿਆ ਇੱਥੇ
ਇੱਥੇ
ਲਿਆ,
ਚਲੋ ਵੇਨਾ
ਬੈਕ ਕਰਨੀ, ਬੈਕ
ਇਹਨੂੰ ਮੋੜ ਕੇ ਪਿੱਛੇ ਨੂੰ ਕਰ ਦੇ, ਉਹਨਾਂ ਕਰ ਦੇਣਾ
ਬੈਕ ਕਰ ਦੇਣਾ ਇਹਨੂੰ। ਸਰ ਮੂਵੀ ਮੂਵੀ ਵੀਡੀਓ ਬਣ ਗਈ
ਵਨ ਐਕਸ ਤੇ ਬਣਾਵਾਂ।
ਆਹ ਤੇ ਖੋਲੋ।
ਜ਼ੀਰੋ ਪੁਆਇੰਟ। ਇਹਨੂੰ ਖੋਲੋ ਨਾ, ਇਹਦਾ ਬੈਟਰੀ ਵਾਲਾ।
ਕਹਿੰਦਾ ਮੈਂ ਪੇਸ਼ ਕਰਦੇ ਉਹ ਚੋਂ ਕੱਢ।
ਵੇਖਦੇ ਆ ਮੋਟਰਸਾਈਕਲ ਨਾਲ ਸਟਾਰਟ ਕਰਕੇ।
ਕੰਮ ਸਿੱਖਦਾ ਨਾ ਮੁੰਡਾ, ਅਸਲ ਕਰਦਾ ਹੁਣ, ਸਿੱਖਦਾ ਨਹੀਂ ਹੈ।
ਕਿੰਨਾ ਚਿਰ ਲੱਗੀ ਰਹੀ ਭਾਈ ਗੱਡੀ?
ਗੱਡੀ ਨੂੰ ਹੋ ਗਿਆ ਵੀਹ ਕੁ ਦਿਨ ਹੋ ਗਏ ਨੇ।
ਵੀਹ ਦਿਨ ਹਨਾ। ਆਹ ਵੇਖੋ, ਮੇਰੀ ਗੱਲ ਸੁਣੋ, ਗਾਂਹ ਤੋਂ ਜਦੋਂ ਵੀ ਲਾ ਕੇ ਜਾਣੀ ਨਾ, ਇਹਦੀ ਆਹ ਤਾਰ ਜਾਂ ਆਹ ਤਾਰ ਇੱਕ ਲਾ ਜਾਣੀ ਹੈ।
ਇੱਕ ਲਾ ਦੇਣੀ।
ਹਾਂ, ਹੋਇਆ ਕੁਛ ਨਹੀਂ, ਡਰੇਨ ਹੋ ਜਾਂਦੀ ਹੈ।
ਠੀਕ ਆ ਕਰਨਾ।
ਇਹਨੂੰ ਖੋਲ ਦੋ।
ਪੇਸ਼ਕਾ ਦੂਜਾ ਨਹੀਂ ਹੈਗਾ ਤੇ
ਇਹ ਜਿਹੜੇ ਮਕੈਨਿਜ਼ਮ ਉਹ ਚੱਲਦੇ ਰਹਿੰਦੇ ਵਿੱਚ।
ਹਾਂ, ਡਰੇਨ ਹੋ ਜਾਂਦੀ ਬੈਟਰੀ ਲੱਗੀ
ਪੇਸ਼ਕਸ਼ ਘਰੋਂ ਲਿਆਉਣਾ ਪੈਣਾ,
ਜਾਵਾਂ।
ਐ ਨਹੀਂ ਲੱਗਾ
ਕਾਕੇ ਕੋਲ ਲਿਆ।
ਲੱਗਾ ਨਹੀਂ ਇਹਦੇ ਵਿੱਚ ਨਹੀਂ ਹੈਗਾ, ਇਹ ਚ ਕੱਢ ਲੈਣਾ ਕੋਈ।
ਆਹੋ ਗੱਡਾ ਫਿਰ ਉਹ ਦੂਜਾ ਹੋਣਾ।
ਗਾਇਸ, ਆ ਨਾ ਗੱਡੀ ਦੀ ਬੈਟਰੀ ਅੱਜ ਡੈੱਡ ਹੋ ਚੁੱਕੀ ਆ।
ਅੱਛਾ, ਆਹ ਦੂਜਾ ਹੋ ਗਿਆ ਨਾ।
ਇਹ ਵੀਹ ਦਿਨ ਬਾਅਦ
ਪੇਜ
ਤੂੰ ਹਾਈ ਬੜਾ ਤੂੰ ਹਾਈ ਇਹਦਾ ਥੋੜਾ
ਇਹਨੂੰ ਸੈਲਫ ਮਾਰ ਕੇ ਸਟਾਰਟ ਕਰਨਾ ਵਾ ਤੇ ਇਹਦੇ ਨਾਲ ਇਹਨੂੰ ਕਰਨਾ ਵਾ। ਬਾਈਕ ਨਾਲ ਸਟਾਰਟ ਕਰਨ ਲੱਗੇ ਆ, ਕੋਸ਼ਿਸ਼ ਕਰਕੇ ਵੇਖਣ ਲੱਗੇ ਹੁੰਦੀ ਆ, ਨਹੀਂ ਤੇ ਵੇਖੋ ਕਿੱਦਾਂ ਕਰਨੀ ਆ।
ਉਹ ਮੈਨੂੰ ਦੱਸ ਦੇ, ਮੈਂ ਫਿਰ ਗੱਡੀ 'ਚ ਹੈਗਾ ਸਮਾਨ ਸਾਰਾ ਮੈਂ ਆ।
ਮੈਨੂੰ ਪਤਾ ਵੀ ਆਹ ਤੂੰ ਪੇਜ ਲੱਗਾ ਹੋਇਆ।
ਪੌਜ਼ ਕਰ।
ਹਾਂ, ਨਹੀਂ ਖੁੱਲਣਾ, ਨਟ ਫ੍ਰੀ ਆ।
ਨਟ ਫ੍ਰੀ ਹੋਇਆ?
ਹੂੰ।
ਇਹ ਕਿੱਦਾਂ ਖੁੱਲੂ ਫਿਰ? ਹੋਰ ਕੋਈ ਮੋਟਰਸਾਈਕਲ ਲਿਆ, ਇਹਨੂੰ ਲੈ ਜਾ, ਦੂਜਾ ਲੈ ਆ। ਪੇਚਕਸ ਰਹਿਣ ਦੇ ਇੱਥੇ ਜਾ।
ਫਾਈਨਲੀ ਗਾਇਸ, bike ਚੇਂਜ ਕਰਕੇ ਲੈਂਦੀ ਆ। ਇਹ ਖੁੱਲ ਗਿਆ ਵਾ, ਟਾਈਮ ਨਹੀਂ।
ਇੱਧਰ ਹੀ ਆ।
ਹੂੰ
ਬੈਕ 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 ਬੈਕ, ਹਾਂ।
ਹੂੰ ਆਹ ਪਲੱਸ ਤੇ ਆਹ ਮਾਈਨਸ। ਲਿਆ ਫੜਾ ਪੁੱਤ ਤਾਰਾਂ। ਇਹ ਗੇਅਰ ਚ ਤਾਂ ਨਹੀਂ ਆ? ਵੇਖਿਓ ਮਾੜਾ।
ਨਿਊਟਰਲ।
ਠੀਕ ਲੈ, ਠੀਕ ਲੈ।
ਹਾਂ, ਇਹਨੂੰ ਸਟਾਰਟ ਹੋ ਜਾਣਾ। ਵੇਖਦੇ ਆ ਟਰਾਈ ਕਰਕੇ।
ਫਾਈਨਲੀ ਗਾਇਸ, ਕਰਨ ਲੱਗੇ ਆ ਇਹਨੂੰ ਸਟਾਰਟ।
ਆਏ ਪਲੱਸ ਆਈ ਪਲੱਸ।
ਜਿਹੜੀ ਰੈੱਡ ਤਾਰ ਉਹ ਪਲੱਸ ਤੇ ਲਾਉਣੀ ਆ ਤੇ ਬਲੈਕ ਮਾਈਨਸ ਤੇ।
ਉਹ ਤੂੰ ਰੇਸ ਦੇ ਕੇ ਰੱਖਣੀ ਇਹਨੂੰ ਚੰਗਾ। ਬਹਿ ਉੱਤੇ ਭਾਵੇਂ ਜਾ ਦੇ ਦੇ। ਤੁਸੀਂ ਬਹਿ ਜਾਓ ਅੰਦਰ ਉਹਦੇ। ਰੇਸ ਦੇ ਫੁੱਲ। ਚਲੋ ਕਰੋ ਸਟਾਰਟ।
ਕਰੋ। ਇੱਥੇ ਕਰ, ਹਾਂ ਇੱਥੇ ਦੇ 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 ਦੇ, ਇੱਥੇ ਰੱਖ, ਇੱਥੇ ਰੱਖ। ਕੋਈ ਵੀ ਕੋਸ਼ਿਸ਼ ਨਹੀਂ
ਬਣੀ ਨਹੀਂ ਗੱਲ, ਬਣੀ ਨਹੀਂ ਗੱਲ।
ਨਹੀਂ, ਰੇਲ ਤੇ ਰੇਲ ਤੇ ਹੁਣ ਭਾਈ ਕਰੋ ਤੂੰ ਹੁਣ ਕਹਿ ਭਾਈ ਨੂੰ ਮਾੜੀ ਜਿਹੀ ਫੜ ਕੇ ਕਹਿ ਰੇਸ ਦੇ, ਚੱਲ। ਨਹੀਂ ਕਹਿ। ਚਲੋ ਜੀ, ਇਹ ਤੇ ਸਾਡਾ ਟ੍ਰਾਇਲ ਹੋ ਗਿਆ ਫੇਲ। ਹੁਣ ਦੂਜਾ ਜੁਗਾੜ ਲਾਉਣਾ ਪੈਣਾ।
ਫਾਈਨਲੀ ਗਾਇਸ ਗੱਡੀ ਸਟਾਰਟ ਨਹੀਂ ਹੋਈ।
ਤੁਹਾਡੀ ਗੱਡੀ ਕਿੱਥੇ?
ਸਾਡੀ ਗੱਡੀ ਲੱਗੀ ਆ ਉੱਥੇ ਟਵੈਰਾ ਇੱਥੇ।
ਟਵੈਰਾ ਕਿ ਦੂਜੀ? ਲਿਆ ਇੱਥੇ ਲਿਆ,
ਚਲੋ ਵੇਨਾ।
ਬੈਕ ਕਰਨੀ, ਬੈਕ
ਇਹਨੂੰ ਮੋੜ ਕੇ ਪਿੱਛੇ ਨੂੰ ਕਰ ਦੇ, ਉਹਨਾਂ ਕਰ ਦਿੰਦੇ।
ਬੈਕ ਕਰ ਦੇਣਾ ਇਹਨੂੰ।
ਸਟਾਰਟ ਰਹਿਣ ਦੀ,
ਚਾਚਾ
ਰਹਿਣ ਦੇ, ਰਹਿਣ ਦੇ,
ਜਾ ਕਾਲੂ ਰੇਸ ਦੇਣੀ ਤੇ ਮੇਰੇ ਵਾਲਾ ਦੇ।
ਰਹਿਣ ਦੇ, ਕੋਈ ਨਹੀਂ ਹੋਣਾ। ਥੋੜਾ ਵੀ ਤੇਰੇ ਨੂੰ ਹਨਾ ਨਾਲ ਸੇ ਧੋਣ ਦੇ ਜੀ।
ਫਾਈਨਲੀ ਗਾਇਸ ਸਾਡਾ ਮਿਸ਼ਨ ਸਕਸੈਸਫੁਲੀ ਹੋ ਗਿਆ, ਮਰੂਤੀ ਸਟਾਰਟ ਹੋ ਗਈ ਆ ਸਾਡੀ। ਹੁਣ ਇਹਨੂੰ ਕ- ਰਹਿਣ ਦਿੰਦੇ ਆ ਦੋ ਮਿੰਟ ਏਦਾਂ ਹੀ ਪੂਰੇ।
ਕਿੰਨੇ ਚਿਰ ਲੱਗੀ ਰਹੀ ਆ? ਦੋ ਦੋ ਮਹੀਨੇ।
ਹਾਂ, ਦੋ ਮਹੀਨੇ, ਦੋ ਮਹੀਨੇ ਲੱਗੇ, ਪੂਰੇ ਦੋ ਮਹੀਨੇ ਲੱਗੀ ਰਹੀ ਆ ਗੱਡੀ, ਤਾਂ ਵੀ ਸਾਡੀ ਗੱਡੀ ਮਤਲਬ ਸਾਡੀ ਟਵੈਰਾ ਨੇ ਹਾਫ ਸੈਲਫ ਚ ਸਾਡੀ ਟਵੈਰਾ ਨੇ ਹਾਫ ਸੈਲਫ ਸਟਾਰਟ ਕਰਤੀ ਆ ਗੱਡੀ।
ਗਾਂਹ ਤੋਂ ਜਦੋਂ ਵੀ ਲਾਉਣੀ ਹੈ ਨਾ, ਟਰਮੀਨਲ ਲਾ ਕੇ।
ਤੇ ਆਹ ਚੈੱਕ ਕਰ ਸਕਦੇ ਆ ਤੁਸੀਂ।